ਭਾਜੀ, ਕੀ ਨਾਮ ਆ?
ਮੇਰਾ ਨਾਮ ਮਨਜੀਤ ਸਿੰਘ ਜੀ।
ਅੱਜ ਮੀਂਹ ਪਿਆ, ਮੀਂਹ ਦੇ ਕਾਰਨ ਕੀ ਸਮੱਸਿਆ ਆ ਰਹੀ ਹੈ?
ਇਹ ਹਰ ਸਾਲ ਦੀ ਸਮੱਸਿਆ ਸਰ ਸਾਡੀ ਜੀ। ਇਹ ਇੱਥੇ ਪ੍ਰਸ਼ਾਸਨ ਨੇ, ਅਸੀਂ ਇੱਥੇ ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਇਹੀ ਕੁਝ ਦੇਖਦੇ ਆ ਰਹੇ ਹਾਂ ਕਿ ਜਦੋਂ ਵੀ ਥੋੜ੍ਹੀ ਜਿਹੀ ਵੀ ਵ- ਵਰਸ਼ਾ ਹੁੰਦੀ ਆ ਤੇ ਉਹਦੇ ਨਾਲ ਇਹ ਜਲ ਭਰਾਵ ਹੋ ਜਾਂਦਾ ਆ। ਇਹ ਜਲ ਭਰਾਵ ਦੀ ਸਮੱਸਿਆ ਇਹ ਸਾਰੇ ਘਰਾਂ ਨੂੰ ਬਹੁਤ ਪਰੇਸ਼ਾਨ ਕਰਦੀ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਦਾ ਜਲਦ ਤੋਂ ਜਲਦ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹਦਾ ਅ, ਕਾਰਨ ਇਹ ਹੈ ਕਿ ਜਿਹੜਾ ਮੇਨ ਰੋਡ ਸਤਹਿਰੀ ਰੋਡ ਹੈ, ਉਹਦੇ ਉੱਤੇ ਅ, ਉਹ ਥੋੜਾ ਮਤਲਬ ਉੱਚਾ ਹੋ ਗਿਆ ਹੈ। ਅ, ਆਪਣੇ ਆਪਣੇ ਲੋਕਾਂ ਨੇ ਮੂਹਰੇ ਜਿਹੜੀਆਂ ਆ ਟਾਈਲਾਂ ਆ ਉੱਚੀਆਂ ਕਰਕੇ ਲਾ ਲਈਆਂ ਆ। ਅੱਗੇ ਕੋਈ ਪਾਣੀ ਦੀ ਨਿਕਾਸੀ ਹੈ ਨਹੀਂ ਗੀ ਬਿਲਕੁਲ ਵੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਪਹਿਲੀ ਬਾਰਿਸ਼ ਆਇਆ ਇਹ ਜੀ ਬਰਸਾਤ ਦੀ, ਔਰ ਫਿਰ ਦੇਖੋ ਘਰਾਂ ਦੇ ਵਿੱਚ ਪਾਣੀ ਅ, ਵੜ ਰਿਹਾ ਹੈ।
ਬੱਚਿਆਂ ਨੂੰ ਸਕੂਲ ਜਾਣ 'ਚ ਕਿੰਨੀ ਕੁ ਦਿੱਕਤ ਆਉਂਦੀ ਹੈ?
ਬੱਚੇ ਦੇਖੋ ਸਕੂਲ ਤਾਂ ਸਵੇਰੇ ਚਲੇ ਗਏ, ਉਦੋਂ ਤਾਂ ਮੀਂਹ ਪਿਆ ਨਹੀਂ ਸੀਗਾ, ਪਰ ਹੁਣ ਉਹਨਾਂ ਦੇ ਆਉਣ ਦੀ ਦਿੱਕਤ ਆ। ਹੁਣ ਉਹ ਟੀਚਰਾਂ ਦੇ ਫੋਨ ਆਇਆ ਕਿ ਆਪਣੇ ਬੱਚਿਆਂ ਨੂੰ ਲੈ ਜਾਓ ਨਾ, ਜਿਹੜੇ ਮਤਲਬ ਸੈਲਫ ਆਪਣੇ ਅ, ਆਪਣੇ ਰਿਸਕ ਤੇ ਛੱਡ ਕੇ ਆਉਂਦੇ ਆ ਨਾ। ਹੁਣ ਜਿਹੜੇ ਬੱਸਾਂ ਵਾਲੇ ਆ ਉਹ ਤਾਂ ਚਲੋ ਘਰਾਂ 'ਚ ਪਹੁੰਚ ਗਏ, ਪਰ ਸਾਡੇ ਬੱਚੇ ਹਜੇ ਤਾਈਂ ਘਰ ਨਹੀਂ ਪਹੁੰਚੇ ਔਰ ਸਾਨੂੰ ਬੜੀ ਜ਼ਿਆਦਾ ਚਿੰਤਾ ਹੋ ਰਹੀ ਉਹਨਾਂ ਦੀ ਬਾਰਿਸ਼ ਕਰਕੇ।